ਦੇਸ਼ ਦੇ ਪ੍ਰਧਾਨ ਮੰਤਰੀ ਅੱਜ ਦੋ ਸੂਬਿਆਂ ਦੇ ਵਿੱਚ, ਉਹ ਸੂਬਿਆਂ ਦੇ ਵਿੱਚ ਜਿੱਥੇ ਹੜ੍ਹ ਪੀੜਤ ਨੇ ਸੂਬੇ, ਚਾਹੇ ਉਹ ਹਿਮਾਚਲ ਪ੍ਰਦੇਸ਼ ਹੋਏ, ਚਾਹੇ ਉਹ ਪੰਜਾਬ ਹੋਵੇ, ਉਹਨਾਂ ਦੀ ਦੌਰੇ ਦੇ ਵਿੱਚ ਸੀ। ਅੱਜ ਹੁਣ ਦੇਰ ਸ਼ਾਮ ਜਿਹੜੀ ਹੈ ਪੰਜਾਬ ਦੇ ਦੌਰੇ ਆ ਪੂਰਾ ਕਰਨ ਤੋਂ ਬਾਅਦ, ਪੰਜਾਬ ਦੇ ਕਿਸਾਨਾਂ ਨਾਲ ਮੁਲਾਕਾਤ ਕਰਨ ਤੋਂ ਬਾਅਦ, ਪੰਜਾਬ ਦੇ ਅਫਸਰਾਂ ਨਾਲ, ਅਧਿਕਾਰੀਆਂ ਨਾਲ ਔਰ ਕੁਝ ਪੰਜਾਬ ਦੇ ਮੰਤਰੀ ਵੀ ਮੌਜੂਦ ਰਹੇ। ਮੀਟਿੰਗਾਂ ਦਾ ਸਿਲਸਿਲੇ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਚਾਹੇ ਗੁਰਦਾਸਪੁਰ ਤੋਂ ਚਲੇ ਗਏ, ਲੇਕਿਨ ਜਾਂਦੇ ਜਾਂਦੇ ਪੰਜਾਬ ਲਈ ਇੱਕ ਬਹੁਤ ਵੱਡੀ ਜਿਹੜੀ ਹੈ ਰਕਮ ਜਿਹੜੀ ਹੈ ਉਹ ਵੀ ਐਲਾਨ ਕਰ ਦਿੱਤੀ ਗਈ। ਸੋਲਾਂ ਸੌ ਕਰੋੜ ਰੁਪਏ ਦੀ ਰਾਹਤ ਜਿਹੜੀ ਹੈ ਉਹਦਾ ਐਲਾਨ ਕੀਤਾ ਗਿਆ ਪੰਜਾਬ ਦੇ ਲੋਕਾਂ ਲਈ ਜਿਹੜੇ ਹੜ੍ਹ ਪੀੜਤ ਨੇ। ਔਰ ਕੁਝ ਕਿਸਾਨ ਸੀ ਜਿਹੜੇ ਇਸ ਮੀਟਿੰਗ ਦੇ ਵਿੱਚ ਰਹੇ, ਚਾਹੇ ਉਹ ਗਿਣਤੀ ਘੱਟ ਸੀ, ਲੇਕਿਨ ਕੋਸ਼ਿਸ਼ ਰਹੀ ਕਿ ਉਹ ਕਿਸਾਨਾਂ ਨੂੰ ਵੱਖ-ਵੱਖ ਪੂਰੇ ਗੁਰਦਾਸਪੁਰ ਔਰ ਪਠਾਨਕੋਟ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਸੱਦਿਆ ਗਿਆ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੇ ਪ੍ਰਭਾਵਿਤ ਇਲਾਕੇ ਸੀ, ਉਹਨਾਂ ਕਿਸਾਨਾਂ ਨਾਲ ਹੀ ਜਾਣਨ ਦੀ ਕੋਸ਼ਿਸ਼ ਕਰਦੇ ਕਿ ਮੀਟਿੰਗ ਕਿਵੇਂ ਰਹੀ, ਕਿਵੇਂ ਦੇ ਮਾਹੌਲ ਦੇ ਵਿੱਚ ਉਹ ਮੀਟਿੰਗ ਹੋਈ, ਕਿਵੇਂ ਦਾ ਮਾਹੌਲ ਸੀ, ਕਿ ਉਹ ਸੁਖਾਵਾਂ ਸੀ ਜਾਂ ਕਿਵੇਂ ਦਾ ਮਾਹੌਲ ਸੀ। ਭਾਜੀ, ਕਿਵੇਂ ਦੀ ਮੀਟਿੰਗ ਸੀ, ਕਿਵੇਂ ਦਾ ਮਾਹੌਲ ਸੀ ਜਿਹੜੀ ਮੀਟਿੰਗ ਹੋਈ?
ਬਹੁਤ ਵਧੀਆ ਮਾਹੌਲ ਹੈ ਜੀ, ਠੰਡੇ ਸੁਭਾਅ ਨਾਲ ਹੋਈ ਗੱਲਬਾਤ, ਸਵਾ ਘੰਟਾ ਗੱਲ ਚੱਲਦੀ ਰਹੀ ਆ। ਹਾਂਜੀ, ਸਾਨੂੰ ਉਹਨਾਂ ਨੇ ਇਹ ਵੀ ਗੱਲ ਆਖੀ ਲਾਗੋ ਲਾਗੀ ਆ ਜਾਓ, ਅਸੀਂ ਥੋੜ੍ਹਾ ਥੋੜ੍ਹਾ ਦੂਰ ਬੈਠੇ ਪੰਜ ਪੰਜ ਦਸ ਦਸ ਫੁੱਟ ਤੇ, ਬਿਲਕੁਲ ਉਹਨਾਂ ਨੇ ਟੇਬਲ ਦੇ ਨਾਲ ਹੋ ਕੇ ਉਹਨਾਂ ਨੇ ਸਾਡੀ ਗੱਲ ਸੁਣੀ ਆ।
ਪ੍ਰਧਾਨ ਮੰਤਰੀ ਨਾਲ ਮਿਲਦੇ ਪਏ ਤੁਸੀਂ, ਉਸ ਵੇਲੇ ਆਪਣਾ ਦੁੱਖ ਵੀ ਸਾਂਝਾ ਕੀਤਾ ਹੋਊਗਾ ਜਿਹੜੇ ਹਾਲਾਤ,
ਹਾਂਜੀ, ਬਹੁਤ ਕੀਤਾ ਜੀ, ਉਹਨਾਂ ਦੇ ਅੱਖਾਂ 'ਚ ਹੰਝੂ ਆ ਗਏ, ਸਾਡੇ ਵੀ ਆ ਗਏ।
ਫੈਸਲਾ ਹੋਇਆ ਔਰ ਕੀ
ਹੋਰ ਖੋ ਹਾਂਜੀ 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 ਹਾਲਾਤ ਸੁਣ ਕੇ ਉਹਨਾਂ ਨੇ ਬਹੁਤ ਦੁੱਖ ਹੋਇਆ ਉਹਨਾਂ ਨੂੰ।
ਕਿਉਂਕਿ ਹਾਲਾਤ ਵੀ ਇਹੋ ਜਿਹੇ ਗੁਜ਼ਰੇ ਆ ਆਪਾਂ, ਕਿੰਨਾ ਕੁ ਤੁਹਾਨੂੰ ਆਸ਼ਵਾਸਨ ਲੱਗਦਾ ਕਿ ਇਸ ਵੇਲੇ ਮੁਆਵਜ਼ੇ ਦੀ ਗੱਲ ਕੀਤੀ ਜਾਵੇ,
ਸਾਨੂੰ ਜਿੱਦਾਂ ਦੀ ਪੋਜੀਸ਼ਨ ਹੈ, ਸਾਨੂੰ ਹੰਡਰਡ ਪਰਸੈਂਟ ਉਹਨਾਂ ਦੇ ਸੌ ਪਰਸੈਂਟ। ਹਾਂਜੀ, ਅਸੀਂ ਇਹ ਵੀ ਆਖਿਆ ਤੁਸੀਂ ਆਪਣੀ ਮਰਜ਼ੀ ਨਾਲ ਜੋ ਤੁਹਾਡਾ ਜੀ ਕਰਦਾ ਦੇ ਦਿਓ, ਤੁਸੀਂ ਸਾਨੂੰ ਮਿਲ ਹੀ ਗਏ ਹੋ, ਇੰਨਾ ਹੀ ਬੜਾ ਆ।
ਇੱਕ ਭਰੋਸਾ, ਇੱਕ ਆਸ਼ਵਾਸਨ, ਇੱਕ ਮਤਲਬ ਕਹਿਣ ਦਾ ਮਤਲਬ ਕਿ ਤਸੱਲੀ ਮਿਲ ਜੇ ਬੜੀ ਆ, ਕਿਉਂਕਿ ਹੌਸਲਾ ਬੜਾ ਜ਼ਰੂਰੀ ਹੈ।
ਬੜੀ ਆ ਤਸੱਲੀ ਸਾਨੂੰ ਦੇ ਗਏ ਆ ਬਹੁਤ। ਹਾਂਜੀ।
ਚਲੋ ਠੀਕ ਹੈ ਜੀ।
ਬਿਲਕੁਲ। ਭਾਜੀ, ਤੁਸੀਂ ਵੀ ਤੇ ਉਸ ਮੀਟਿੰਗ ਦੇ ਵਿੱਚ ਸੀ, ਚਲੋ ਮੀਟਿੰਗ ਦੇ ਵਿੱਚ ਸੀ, ਕਿੱਥੋਂ ਆਏ, ਕਿੱਥੋਂ ਤੁਸੀਂ?
ਓਕੇ, ਛੱਡੋ ਯਾਰ, ਦੇ ਦਿੱਤੇ ਸਾਰੇ। ਅਸੀਂ ਜੰਡ ਗੁਰਦਾਸਪੁਰ ਡਿਸਟ੍ਰਿਕਟ ਦੇ ਹਾਂ, ਪਿੰਡ ਜੰਡੀ ਆ, ਨਾਮ ਮੇਰਾ ਜਤਿੰਦਰ ਕੁਮਾਰ ਹੈ।
ਅੱਛਾ ਜੀ।
ਸਾਡੇ ਉਧਰ ਤੁਸੀਂ ਆ ਤੇ ਕੋਈ ਅੱਠ ਦਸ ਕਿਲੋਮੀਟਰ ਜਗਤਪੁਰ ਟਾਂਡਾ, ਉਧਰ ਚੇਚੀ ਛੌੜੀਆਂ, ਉਹ ਪਿੰਡਾਂ 'ਚ ਨੁਕਸਾਨ ਬਹੁਤ ਹੋਇਆ। ਉਹ ਅੱਠ ਸੌ ਹਜ਼ਾਰ ਕਿੱਲਾ ਜ਼ਮੀਨ ਹੈ, ਜਿਹਦੇ ਚੋਂ ਕੋਈ ਸੌ ਕੁ ਕਿੱਲਾ ਬਚੀ ਆ।
ਰਾਵੀ, ਰਾਵੀ ਨਹੀਂ ਮਾਰ, ਇਹ ਬਿਆਸ ਨੇ।
ਨਹੀਂ, ਬਿਆਸ ਦਰਿਆ, ਬਿਆਸ ਦਰਿਆ ਬਹੁਤ ਨੁਕਸਾਨ ਕੀਤਾ, ਬਹੁਤ ਨੁਕਸਾਨ ਹੋਇਆ ਪਾਣੀ ਦਾ। ਤੇ ਮੋਦੀ ਜੀ ਨਾਲ ਗੱਲ ਹੋਈ ਆ, ਉਹਨਾਂ ਕਿਹਾ ਕੋਈ ਗੱਲ ਨਹੀਂ, ਘਬਰਾਉਣ ਨਹੀਂ, ਅਸੀਂ ਕਰਾਂਗੇ ਜੋ ਵੀ ਹੈ ਮੁਆਵਜ਼ਾ ਦੇ।
ਕਿੱਦਾਂ ਦਾ ਮੀਟਿੰਗ ਕਿੱਦਾਂ ਦੀ ਸੀ, ਕਿ ਕਿਹੋ ਜਿਹਾ ਮਾਹੌਲ ਸੀ ਉਹ?
ਬਹੁਤ ਵਧੀਆ ਮਾਹੌਲ ਸੀ ਮੀਟਿੰਗ ਦੇ ਵਿੱਚ, ਵਧੀਆ ਕਰਕੇ ਮੋਦੀ ਸਾਹਿਬ ਨੇ ਨਾਲ ਗੱਲ ਕੀਤੀ ਹੈ, ਵਧੀਆ ਇਕੱਲੇ ਇਕੱਲੇ ਬੰਦੇ ਦੀ ਉਹਨੇ ਗੱਲ ਸੁਣੀ ਹੈ।
ਬਿਲਕੁਲ, ਕਹਿੰਦੇ ਇਕੱਲੇ ਇਕੱਲੇ ਬੰਦੇ ਦੀ ਗੱਲ ਸੁਣੀ ਹੈ। ਕੁਝ ਹੋਰ ਵੀ ਕਿਸਾਨ ਨੇ। ਭਾਜੀ, ਕਿਵੇਂ ਦਾ ਮਾਹੌਲ ਸੀ, ਕਿਵੇਂ ਦੀ ਮੀਟਿੰਗ ਦਾ, ਕਿਵੇਂ ਦਾ ਸਿਲਸਿਲਾ ਰਿਹਾ ਮੀਟਿੰਗ ਦਾ?
ਬਹੁਤ ਵਧੀਆ, ਇੱਕ ਘੰਟਾ ਮੀਟਿੰਗ ਹੋਈ ਆ ਪ੍ਰਧਾਨ ਮੰਤਰੀ ਸਾਹਿਬ ਨਾਲ। ਚਾਰ ਵਜੇ ਸਟਾਰਟ ਚਾਰ ਵਜੇ ਸਟਾਰਟ ਹੋਈ, ਪੰਜ ਵਜੇ ਮੀਟਿੰਗ ਖਤਮ ਹੋਈ ਆ।
ਕਿਉਂਕਿ ਤੁਹਾਡੀ ਮੀਟਿੰਗ ਵੀ ਬੜੀ ਲੰਬੀ ਚੱਲੀ
ਬਹੁਤ ਲੰਮੀ ਮੀਟਿੰਗ ਚੱਲੀ ਆ। ਉੱਨੀ ਕਿਸਾਨਾਂ ਦੀਆਂ ਨਾ ਇੱਕ ਘੰਟੇ ਦੇ ਵਿੱਚ ਮਤਲਬ ਗੱਲਾਂ ਸੁਣੀਆਂ ਨੇ, ਸਾਰਿਆਂ ਨੂੰ ਕੋਈ ਪੰਜ ਪੰਜ ਸੱਤ ਸੱਤ ਮਿੰਟ ਟਾਈਮ ਮਿਲਿਆ।
ਉਹ ਪਿੱਛੇ ਬਿਠਾਓ ਇੱਕ ਇਹਨਾਂ ਪਿੱਛੇ ਬਿਠਾਓ।
ਤੇ ਜਿਹੜੇ ਉੱਨੀ ਕਿਸਾਨ ਸੀ, ਮੇਰੇ ਖਿਆਲ ਨਾਲ ਵੱਖੋ ਵੱਖ ਇਲਾਕੇ ਤੋਂ ਆਏ।
ਇਹ ਕੁਝ ਫਾਜ਼ਿਲਕਾ ਤੋਂ ਆਏ ਸੀ, ਕੁਝ ਬਿਆਸ ਤੋਂ ਆਏ ਸੀ, ਕੁਝ ਰਾਵੀ ਤੋਂ ਆਏ ਸੀ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸੀ।
ਦੋ ਮਿੰਟ ਦੀ ਖੇਡ ਆ।
ਕਿਉਂਕਿ ਆਪਣਾ ਆਪਣਾ ਦੁੱਖ ਵੀ ਬਹੁਤ ਵੱਡਾ ਲੈ ਕੇ ਆਏ ਹੋ ਤੁਸੀਂ, ਤੁਹਾਨੂੰ ਕਿਵੇਂ ਦੇ?
ਨਹੀਂ, ਆਪਣਾ ਆਪਣਾ ਦੁੱਖ ਹੀ ਸਾਰੇ ਪੰਜਾਬ ਦਾ ਦੁੱਖ ਹੋਣਾ। ਜਿੱਧਰ ਨੂੰ ਪਾਣੀ ਲੰਘਿਆ ਉਹਨੇ ਸਾਰਾ ਕਿਸੇ ਨੂੰ ਨਹੀਂ ਵੇਖਿਆ ਵੀ ਇਹ ਮੇਰਾ ਸੱਜਣ ਆ ਤੇ ਦੁਸ਼ਮਣ ਆ, ਸਾਰੇ ਦੇ ਸਾਰੇ ਮਲੀਆਮੇਟ ਕਰੀ ਗਿਆ।
ਕਿਉਂਕਿ ਪਿੰਡਾਂ ਦੇ ਪਿੰਡ ਵੀ ਨੁਕਸਾਨੇ ਗਏ, ਫਸਲਾਂ ਨੁਕਸਾਨੀਆਂ ਗਈਆਂ, ਘਰ ਨੁਕਸਾਨੇ ਗਏ ਆ।
ਵੇਖੋ, ਜੇ ਕਹੀਏ ਕਿਸਾਨ ਦਾ ਨੁਕਸਾਨ ਆ ਤੇ ਮਜ਼ਦੂਰ ਦਾ ਵੀ ਨੁਕਸਾਨ ਹੋਇਆ, ਸਾਰਿਆਂ ਦਾ ਨੁਕਸਾਨ ਹੋਇਆ, ਸਾਰਿਆਂ ਨੂੰ ਹੱਕ ਮਿਲਣਾ ਚਾਹੀਦਾ ਇਹਦਾ।
ਇਹ ਜਿਹੜਾ ਮੁਆਵਜ਼ੇ ਦਾ ਐਲਾਨ ਹੋਇਆ ਜਿਹੜਾ ਸੋਲਾਂ ਸੌ ਕਰੋੜ, ਤੇ ਤੁਹਾਨੂੰ ਲੱਗਦਾ ਕਿ ਇਹ
ਸੋਲਾਂ ਸੌ ਕਰੋੜ ਨਹੀਂ ਜੀ, ਇਹ ਬਹੁਤ ਘੱਟ ਐਲਾਨ ਕਰਨ ਡਏ ਆ। ਸੋਲਾਂ ਸੌ ਕਰੋੜ ਨਾਲ ਕੋਝਾ ਮਜ਼ਾਕ ਆ।
ਜੇ ਮੁਆਵਜ਼ਾ ਜੋ ਵੀ ਹੈ, ਜੋ ਵੀ ਆਂਦਾ, ਤੇ ਉਹ ਉਹਦਾ ਕੋਈ ਢੰਗ ਤਰੀਕੇ ਦੀ ਵੀ ਗੱਲ ਕੀਤੀ ਗਈ ਕਿ ਕਿਵੇਂ ਮਿਲੇ?
ਜੋ
ਕਿਉਂਕਿ ਕਿਸਾਨਾਂ ਦੀ ਲਗਾਤਾਰ ਮੰਗ ਰਹੀ ਕਿ ਆਪਾਂ ਨੂੰ ਸਿੱਧੇ ਤੌਰ ਤੇ ਪੈਸੇ,
ਇਹ ਕਿਹਾ ਵੀ ਨਹੀਂ, ਸਿੱਧੇ ਤੌਰ ਤੇ ਨਾ ਵੀ ਦੇਣ, ਜਿੱਦਾਂ ਨੂੰ ਤੇਈ ਦਾ ਮੁਆਵਜ਼ਾ ਨਹੀਂ ਦਿੱਤਾ ਸਰਕਾਰ ਨੇ, ਸਾਡਾ ਤੇਈ ਦਾ ਮੁਆਵਜ਼ਾ ਵੀ ਸਾਨੂੰ ਨਾਲ ਦੇ ਦੇਣ, ਅਸੀਂ ਕਣਕ ਤੇ ਬਿਜਾਈ ਕਰ ਲਾਂਗੇ। ਤੇਈ ਦਾ ਮੁਆਵਜ਼ਾ ਕਿਸਾਨਾਂ ਦਾ ਰਹਿੰਦਾ, ਪੰਜੀ ਦਾ ਮੁਆਵਜ਼ਾ ਆ ਗਿਆ ਤੇ ਮੁਆਵਜ਼ਾ ਦੇਣ ਸਾਨੂੰ ਵੱਧ ਤੋਂ ਵੱਧ ਦਸਵੇਂ ਮਹੀਨੇ ਤੱਕ, ਜਿੱਦਾਂ ਝੋਨੇ ਦੇ ਪੈਸੇ ਆ ਜਾਣੇ ਸੀ।
ਹਜੇ ਹੁਣੇ ਗਏ।
ਜੇ ਮੰਨ ਲਓ ਕਹਿਣੇ ਪੰਜੀ ਦਾ ਮੁਆਵਜ਼ਾ ਸਤਾਈ ਤੋਂ ਬਾਅਦ ਚ ਦਈਏ ਤੇ ਕਿਸਾਨ ਤੇ ਮਰਨਾ ਹੀ ਮਰਨਾ ਉਹਨੇ ਚਿਰ 'ਚ, ਫਿਰ ਕਣਕ ਕਿੱਦਾਂ ਬੀਜਣੀ ਆ?
ਕਣਕਾਂ ਸਿਰ ਤੇ ਮਤਲਬ ਬਹੁਤ ਇਹ ਰੇਤਾ ਪਈ ਆ, ਪਾਣੀ ਖੜਾ, ਸੇਮ ਵਾਲੀਆਂ ਹੋੜੀਆਂ ਪੈ ਰਹੀਆਂ।
ਜਿਹੜਾ ਜਿਹੜਾ ਤੁਸੀਂ ਤੁਸੀਂ ਤੋਂ ਪਾਰਲਾ ਏਰੀਆ, ਉਹਦੇ 'ਚ ਤੇ ਕਣਕ ਬੀਜੀ ਨਹੀਂ ਜਾਣੀ ਕਿਉਂਕਿ ਰੇਤਾ ਇੰਨੀ ਜ਼ਿਆਦਾ ਪੈ ਗਈ ਆ। ਜਿਹੜਾ ਇੱਧਰ ਨੀਵੇਂ ਏਰੀਏ ਉਹ ਸੇਮ ਪੈ ਗਈ, ਉਹਨਾਂ 'ਚ ਵੀ ਨਹੀਂ ਬੀਜੀ ਜਾਣੀ। ਕੁਛ ਏਰੀਆ ਮੰਨ ਲਓ ਵੱਧ ਤੋਂ ਵੱਧ ਵੀਹ ਪਰਸੈਂਟ ਕਣਕ ਦੀ ਬਿਜਾਈ ਹੋਣੀ ਆ।
ਜਿਹੜੀ ਗੱਲ ਕਹਿਤੀ ਪੰਜਾਬ ਸਰਕਾਰ ਨੇ ਰੇਤ ਤੇ ਖੇਤ, ਉਹ ਉਹ ਵੀ ਕਿਸਾਨ ਲਈ ਔਖਾ।
ਨਹੀਂ, ਉਹ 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 ਤੇ ਕੋਝਾ ਮਜ਼ਾਕ ਹੈ। ਇਹਨੂੰ ਘੱਟੋ ਘੱਟ ਪੰਜ ਸਾਲ ਟਾਈਮ ਦੇਣ। ਪੰਜਾਂ ਸਾਲਾਂ 'ਚ ਤਾਂ ਮਾਂ ਰੇਤ ਚੁੱਕ ਕੇ ਪੈਲੀ ਪੱਧਰੀ ਕਰੀਦੀ ਆ ਤੇ ਪੰਜਾਂ ਸਾਲਾਂ ਤੋਂ ਪਹਿਲਾਂ ਹੜ੍ਹ ਆ ਜਾਂਦਾ। ਹੁਣ ਇਹਨਾਂ ਦੇ ਦਿੱਤਾ ਵੀ ਸਾਨੂੰ ਤਿੰਨ ਜਾਂ ਚਾਰ ਮਹੀਨਿਆਂ ਦਾ ਟਾਈਮ, ਚਾਰਾਂ ਮਹੀਨਿਆਂ ਦੇ ਰਾਹ ਨਹੀਂ ਸੁੱਕਣੇ, ਰੇਤ ਕਿੱਥੋਂ ਨਿਕਲ ਜੇਗੀ ਉਥੋਂ?
ਨਾਲੇ ਉਹ ਅਸਲੀ ਰੇਤ ਥੋੜਾ ਗਈ ਆ, ਉਹ ਤਾਂ ਮਿੱਟੀ ਵਾਲੀ ਰੇਤ ਆ, ਮਿੱਟੀ ਵਾਲੀ ਰੇਤ ਆ, ਅਸਲੀ ਰੇਤ ਆ ਮਕਾਨਾਂ ਨੂੰ ਵਰਤਣ ਵਾਲੀ।
ਬਿਲਕੁਲ ਜ਼ਮੀਨੀ ਪੱਧਰ ਤੇ ਮੁਸ਼ਕਲਾਂ ਹੈਗੀਆਂ। ਇਹ ਰੇਤ ਇਹ ਰੇਤ ਉਸ ਤਰੀਕੇ ਵਾਲੀ ਰੇਤ ਵਰਤਣ,
ਨਾ ਜੀ, ਨਾ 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 ਨਾ, ਰੇਤ ਵਰਤਣ ਵਾਲੀ ਆਈ ਨਹੀਂ। ਉਹ ਇੱਕ ਬਹਾਨਾ ਦੇਣ ਡਏ ਨੇ ਵੀ ਚਲੋ ਤੁਸੀਂ ਆਪਣੀ ਰੇਤ ਕੱਢ ਦਿਓ ਤੇ ਵੇਚ ਲਓ ਤੇ ਰਾਜੀ ਰਹੋ।
ਕਿਉਂਕਿ ਉਹ ਮਿੱਟੀ ਵਾਲੀ ਆ, ਉਹਨੂੰ ਫਿਰ
ਉਹ ਨਾ ਕੋਈ ਖਰੀਦੇਗਾ ਨਾ ਦੇਣੀ ਚਾਹੀਦੀ ਕਿਸੇ ਨੂੰ।
ਇਹ ਇਹਨਾਂ ਨੂੰ ਚਾਹੀਦਾ ਜੇ ਸਾਡੀ ਮਦਦ ਕਰਨੀ ਹੈ ਤਾਂ ਲੱਖ ਲੱਖ ਰੁਪਈਆ ਕਿੱਲੇ ਦਾ ਦੇਣ ਵੀ ਤੁਸੀਂ ਰੇਤ ਚੁਕਾ ਕੇ ਬਾਹਰ ਸਟਾ ਲਓ।
ਹਾਂ।
ਜੇ ਕਿਸਾਨ ਦੀ ਇਹਨਾਂ ਮਦਦ ਕਰਨੀ ਹੈ ਤਾਂ ਘੱਟੋ ਘੱਟ ਇੱਕ ਲੱਖ ਰੁਪਈਏ ਦਾ ਮੁਆਵਜ਼ਾ ਦੇਣ ਰੇਤ ਚੁੱਕਣ ਦਾ। ਫੇਰ।
ਬਿਲਕੁਲ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਸਾਨਾਂ ਨਾਲ ਗੱਲਬਾਤ ਜਿਹੜੀ ਸਿਲਸਿਲਾ ਜਿਹੜਾ ਰਿਹਾ ਔਰ ਕਿਸਾਨਾਂ ਦੀ ਲਗਾਤਾਰ ਕਹਿੰਦੇ ਮੀਟਿੰਗਾਂ ਹੋਈ। ਉੱਨੀ ਕਿਸਾਨ ਸੀ, ਚਾਹੇ ਉਹ ਜ਼ਿਲ੍ਹੇ ਗੁਰਦਾਸਪੁਰ ਤੋਂ ਵੀ ਸੀ, ਹੋਰ ਦੂਸਰੇ ਡਿਸਟ੍ਰਿਕਟਸ ਤੋਂ ਵੀ ਕਿਸਾਨ ਆਏ ਔਰ ਉਹਦੇ ਨਾਲ ਨਾਲ ਉਹਨਾਂ ਦਾ ਕਹਿਣਾ ਸੀ ਕਿ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ। ਦੁੱਖ ਸਾਰੇ ਲੈ ਕੇ ਆਏ, ਪੂਰੇ ਪੰਜਾਬ ਦਾ ਦੁੱਖ ਸੀ, ਪੂਰੇ ਪੰਜਾਬ ਦੇ ਦੁੱਖ ਨੂੰ ਲੈ ਕੇ ਉਹ ਮੀਟਿੰਗ ਹੋਈ। ਉਸ ਤੋਂ ਬਾਅਦ ਦੀ ਗੱਲ ਕਰੀਏ ਤੇ ਇਸ ਮੀਟਿੰਗ ਤੋਂ ਬਾਅਦ ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਇੱਥੋਂ ਚਲੇ ਗਏ ਨੇ, ਲੇਕਿਨ ਰਾਹਤ ਜਿਹੜੀ ਹੈ ਇੱਕ ਅਮਾਉਂਟ ਜਿਹੜੀ ਹੈ ਉਹ ਜ਼ਰੂਰ ਐਲਾਨੀ ਕਰ ਐਲਾਨ ਕਰ ਦਿੱਤੀ ਗਈ ਹੈ ਔਰ ਦੇਖਣਾ ਹੋਊਗਾ ਕਿ ਇਹ ਜਿਹੜੀ ਇੱਕ ਹੜ੍ਹ ਪੀੜਤ ਲੋਕਾਂ ਲਈ ਜਿਹੜੀ ਇੱਕ ਮੁਆਵਜ਼ੇ ਦੀ ਗੱਲ ਕਹੀ ਗਈ ਹੈ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ, ਉਹਦੇ ਨਾਲ ਕਿੰਨਾ ਕੁ ਕਿਸਾਨ ਸੰਤੁਸ਼ਟ ਨੇ ਜਾਂ ਉਹ ਕਿਵੇਂ ਕਿੱਦਾਂ ਕਿਸ ਢੰਗ ਦੇ ਨਾਲ ਕਿਸਾਨਾਂ ਤੱਕ ਪੁੱਜਦਾ ਹੁੰਦੀ ਹੈ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।